ਸਿਕਾਲ ਪੰਜਾਬੀਓ ਕੀ ਹਾਲ ਚਾਲ ਨੇ ਵੀਰੋ ਆ ਹੈਗਾ ਜੀ ਬਾਰਡਰ ਜਿਹੜਾ ਮਹਾਰਾਸ਼ਟਰ ਚ ਆਪਾਂ ਐਂਟਰ ਹੁੰਨੇ ਆ ਸਿੰਧਵਾ ਬੱਲੀਓਂ ਆਉਂਦੇ ਤੇ ਰੋਡ ਦੇ ਉੱਤੇ ਆਹਾ ਬੋਰਡ ਬਾਰਡਰ ਦੇ ਉੱਤੇ ਹੀ ਆ ਜਮਾ ਸ਼ਹੀਦ ਬਾਬਾ ਦੀਪ ਸਿੰਘ ਸਤਖੰਡ ਦਰਬਾਰ ਆਸ਼ਰਮ ਥਾੜਾ ਖੇੜ ਸ਼ਿਰਪੁਰ ਤੇ ਇਹ ਗੁਰਦੁਆਰਾ ਸਾਹਿਬ ਇੱਥੇ ਹੈਗੀ ਬਿਲਡਿੰਗ ਮੈਨੂੰ 2.5 ਸਾਲ ਹੋ ਗਏ ਦੇਖ ਕੇ ਲੰਘ ਜਾਈਦਾ ਕਦੇ ਨਾ ਵੀ ਮਤਲਬ ਅੰਦਰ ਬੜੇ ਨਹੀਂ ਕਿਉਂਕਿ ਹਮੇਸ਼ਾ ਮਨ ਦੇ ਵਿੱਚ ਇਹੀ ਹੁੰਦਾ ਸੀ ਵੀ ਸ਼ਾਇਦ ਕੋਈ ਪੁਰਾਣੀ ਬਿਲਡਿੰਗ ਆ ਜਾਂ ਕੋਈ ਨਿਰਮਾਣ ਤੇ ਨਾ ਤੇ ਗੁਰਦੁਆਰਾ ਸਾਹਿਬ ਚੱਲਦਾ ਜਾਂ ਨਹੀਂ ਹੈ ਕੋਈ ਹੈਗਾ ਜਾਂ ਨਹੀਂ ਹੈਗਾ ਅੱਜ ਅਸੀਂ ਹੌਸਲਾ ਜਿਆ ਕਰਕੇ ਤੇ ਅੰਦਰ ਚੱਲ ਗਏ ਪਹਿਲਾਂ ਇਹ ਪੁਰਾਣਾ ਗੁਰਦੁਆਰਾ ਸਾਹਿਬ ਸਿਰਫ ਆਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੀ ਸਿਰਫ ਇੰਨਾ ਹੀ ਇਹ ਪੁਰਾਣਾ ਗੁਰਦੁਆਰਾ ਸਾਹਿਬ ਤੇ ਹੁਣ ਜਿਹੜਾ ਨਵੀਂ ਬਿਲਡਿੰਗ ਬਣੀ ਆ ਉਹ ਇਹਦੀ ਬੈਕ ਸਾਈਡ ਆ ਕਿਉਂਕਿ ਜਦੋਂ ਵੀ ਲੰਘਦੇ ਆ ਇੱਥੋਂ ਦੀ ਹਮੇਸ਼ਾ ਸਿਰਫ ਇਹੀ ਮਨ ਦੇ ਵਿੱਚ ਡਾਊਟ ਹੁੰਦਾ ਸੀ ਵੀ ਸ਼ਾਇਦ ਇਹ ਬੰਦ ਆ ਜਾਂ ਬਿਲਡਿੰਗ ਇਹ ਬਣ ਰਹੀ ਆ ਪਈ ਬਾਕੀ ਤੁਹਾਨੂੰ ਅੱਗੇ ਅੱਜ ਦਿਖਾਉਣਾ ਜਾ ਕੇ ਵੀ ਕਿਵੇਂ ਆ ਬਾਬਾ ਜੀ ਮਿਲੇ ਇੱਥੇ ਜਿਹੜੇ ਸੇਵਾ ਕਰਦੇ ਆ ਬਾਬਾ ਜੂਦਾ ਸਿੰਘ ਇਹ ਬਿਲਡਿੰਗ ਬਣ ਰਹੀ ਆ ਤਿਆਰ ਹੋ ਰਹੀ ਆ ਤੇ ਕੰਮ ਚੱਲ ਰਿਹਾ ਤੇ ਇਹ ਬਿਲਡਿੰਗ ਤਿਆਰ ਹੋ ਰਹੀ ਆ ਅੰਦਰ ਲੰਗਰ ਚੱਲਦੇ ਆ ਜਦੋਂ ਮਰਜੀ ਗੱਡੀਆਂ ਵਾਲੇ ਵੀਰ ਜਿਹੜੇ ਆਪਾਂ ਲੰਗਦੇ ਆ ਹਨਾ ਇੱਥੇ ਰੋਕੋ ਤਿਲ ਫੁੱਲ ਭੇਟਾ ਗੁਰੂ ਸਾਹਿਬ ਦੀ ਗੋਲਕ ਚ ਪਾਓ ਤਾਂ ਜੋ ਇਹ ਬਿਲਡਿੰਗ ਵੀ ਤਿਆਰ ਹੋ ਸਕੇ ਤੇ ਪ੍ਰਸ਼ਾਦਾ ਤੇ ਪਾਣੀ ਦਾ ਵੀ ਇਹ ਬਾਬਾ ਜੀ ਨੇ ਸੇਵਾਦਾਰ ਇੱਥੇ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਮੈਂ ਗੁਰਦੁਆਰਾ ਸਾਹਿਬ ਦੇਖਦੇ ਨੂੰ ਤਾਂ ਕਈ ਸਾਲ ਹੋ ਗਏ ਪਹਿਲੀ ਵਾਰ ਰੁਕਿਆ ਠੀਕ ਹੈ ਜੀ ਤੇ ਜਿਵੇਂ ਗੱਡੀਆਂ ਵਾਲੇ ਵੀਰ ਨੇ ਰੁਕ ਸਕਦੀ ਜਾਂ ਸੰਗਤ ਇੱਥੇ ਪ੍ਰਸ਼ਾਦਾ ਪਾਣੀ ਜੀ ਸਾਹਿਬ ਨੂੰ ਸੰਗਤ ਜੰਦਰੀ ਹੈ ਨਾ ਹਾਂਜੀ ਬਾਬਾ ਜੀ ਸ਼ਾਮੇ ਹੋ ਜੀਏ ਤੁਹਾਡੇ ਚਿਹਰੇ ਤੇ ਰਹਿਣ ਵਾਸਤੇ ਰਹੇ ਆਪਣੇ ਕੋ ਪਿੱਛੇ ਇੱਧਰ ਠੀਕ ਹੈ ਬਾਬਾ ਜੀ ਉਧਰ ਵੀ ਢੇੜਾ ਕਢ ਲਈਏ ਬਾਹਰੋਂ ਬਾਹਰੋਂ ਹੀ ਆਪਾਂ ਦਿਖਾ ਦਿੰਨੇ ਹਾਂ ਜੀ ਤੇ ਲੰਗਰ ਪਾਣੀ ਸੇਵਾ ਉਹ ਚੱਲਦਾ ਰਹਿੰਦਾ ਹੈ ਨਾ ਜੀ 24 ਘੰਟੇ ਦੀ ਭਾਵੇਂ ਰਾਤ ਨੂੰ ਆਵੇ ਸੰਗਤ ਭਾਵੇਂ ਦਿਨੇ ਆਵੇ 24 ਘੰਟੇ ਲੰਗਰ ਪ੍ਰਸ਼ਾਦਾ ਚੱਲੂ ਰਹਿੰਦਾ ਹੈ ਇੱਥੇ ਤੇ ਮੇਰੇ ਦਿਮਾਗ ਦੇ ਵਿੱਚ ਬਾਬਾ ਜੀ ਐ ਹੁੰਦਾ ਸੀ ਕਿਉਂਕਿ ਬਿਲਡਿੰਗ ਮੈਨੂੰ ਐ ਸੀ ਵੀ ਸ਼ਾਇਦ ਵੀ ਜਾਂ ਤਾਂ ਬਣ ਰਿਹਾ ਗੁਰਦੁਆਰਾ ਸਾਹਿਬ ਹੈ ਨਾ ਹਾਂਜੀ ਹਾਂਜੀ ਚਲੋ ਬਸ ਇੱਥੋਂ ਹੀ ਕੈਦ ਕਰ ਲੈਣੇ ਆਪਾਂ ਯਾਨੀ ਇਹ ਕਮਰੇ ਬਣੇ ਹੋਏ ਨੇ ਜੀ ਜਿਹੜੀ ਸੰਗਤ ਹਜੂਰ ਸਾਹਿਬ ਨੂੰ ਜਾਂਦੀ ਹੈ ਜੀ ਹਨਾ ਜੀ ਹਾਂਜੀ ਹਾਂਜੀ ਤੇ ਇਹ ਬਾਬਾ ਜੀ ਕਿਹੜੇ ਨੇ ਮੇਨ ਜਿਹੜੇ ਸੇਵਾਦਾਰ ਨੇ ਇੱਥੇ ਬਾਬਾ ਜੀ ਸਰਦਾਰਾ ਸਿੰਘ ਜੀ ਜਲੰਧਰ ਤੋਂ ਨੂੰ ਅੱਛਾ ਜੀ ਠੀਕ ਹੈ ਜੀ ਉਹਨਾਂ ਨੇ ਸ਼ੁਰੂ ਆਰੰਭ ਕਰਾਈ ਆ ਠੀਕ ਹੈ ਜੀ ਹਾਂ ਜੀ ਉਹਨਾਂ ਨੇ ਸੇਵਾ ਰੰਗ ਕਰਾਈ ਤੇ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਖਾਸ ਕਰਕੇ ਟਰੱਕਾਂ ਵਾਲੇ ਵੀਰ ਵੀ ਜਦੋਂ ਆਪਾਂ ਮਹਾਰਾਸ਼ਟਰ ਬਾਰਡਰ ਐਂਟਰ ਹੁੰਨੇ ਆ ਬਾਰਡਰ ਦੇ ਉੱਤੇ ਹੀ ਖੱਬੇ ਹੱਥ ਆਪਾਂ ਨੂੰ ਆ ਬਿਲਡਿੰਗ ਦਿਖਦੀ ਆ ਤੇ ਗੱਡੀ ਰੋਕਿਆ ਕਰੋ ਬਾਹਰ ਜਗ੍ਹਾ ਹੈਗੀ ਆ ਪਾਰਕਿੰਗ ਲਈ ਆਪਾਂ ਟਾਬਿਆਂ ਤੇ ਵੀ ਮਤਲਬ ਦੁਖੀ ਹੋ ਕੇ ਕਈ ਵਾਰੀ ਖੜਦੇ ਆ ਜਗ੍ਹਾ ਸਹੀ ਨਹੀਂ ਮਿਲਦੀ ਰੋਕੋ ਅੰਦਰ ਦਰਬਾਰ ਸਾਹਿਬ ਦੇ ਵਿੱਚ ਵੀ ਬਾਹਰ ਵੀ ਇੱਥੇ ਆਰਾਮ ਕਰਨਾ ਜਿੱਥੇ ਮਰਜੀ ਬੰਦਾ ਆਰਾਮ ਕਰ ਸਕਦਾ ਪ੍ਰਸ਼ਾਦਾ ਪਾਣੀ ਹਰ ਵੇਲੇ ਅਵੇਲੇਬਲ ਹੁੰਦਾ ਉਹੀ ਜਿਹੜਾ ਆਪਾਂ ਟਾਬਿਆਂ ਤੇ ਖਰਚਾ ਪਾਣੀ ਕਰਨਾ ਤੇ ਉਹੀ ਆਪਾਂ ਗੋਲਕ ਦੇ ਵਿੱਚ ਪਾਈਏ ਤਾਂ ਜਿਹੜੀ ਬਿਲਡਿੰਗ ਬਣ ਰਹੀ ਆ ਇਹ ਵੀ ਕੰਪਲੀਟ ਹੋ ਜੂਗੀ ਅੱਗੇ ਆਪਾਂ ਨੂੰ ਇਸ ਚੀਜ਼ ਦੀ ਸੁਖ-ਸ਼ੋਭਾ ਵੀ ਰਹੂਗੀ ਵੀ ਆਪਣਾ ਗੁਰੂ ਘਰ ਇੱਥੇ ਤਿਆਰ ਹੋ ਗਿਆ ਹੈ ਨਾ ਸੋ ਗੱਡੀਆਂ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਜਰੂਰ ਰੁਕੋ ਤੇ ਬਾਕੀ ਤੁਹਾਨੂੰ ਅੰਦਰ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰਵਾਉਣਾ ਆ ਦੇਖੋ ਇਹ ਦਰਬਾਰ ਸਾਹਿਬ ਆ ਜੀ ਇੱਥੇ ਪੂਰਾ ਠੰਡਾ ਤੇ ਸਾਫ਼ ਸਫਾਈ ਵਾਲਾ ਬੰਦੇ ਰੋਕ ਸਕਦੇ ਆ ਆਪਾਂ ਜਿੱਦਾਂ ਇੱਕ ਦਿਨ ਅੱਧਾ ਦਿਨ ਜੋ ਵੀ ਜਿੰਨਾ ਟਾਈਮ ਰੈਸਟ ਕਰਨੀ ਆ ਬੰਦਾ ਰੁਕ ਸਕਦਾ ਇਹ ਹੈ ਜੀ ਦਰਬਾਰ ਸਾਹਿਬ ਵਾਹਿ ਸਤਿ ਆਪਾ ਸ਼ ਅੱਲਾ ਤ ਫਿਲਹਾਲ ਲੰਗਰ ਅੰਦਰ ਹੀ ਚੱਲਦਾ ਜੀ ਹਾਂਜੀ ਅੰਦਰ ਹੀ ਚੱਲਦਾ ਤੇ ਕੰਪਲੀਟ ਹੋਣ ਤੋਂ ਬਾਅਦ ਬਾਹਰ ਅੱਛਾ ਮਹਾਰਾਜ ਦਾ ਰੂਪ ਉੱਪਰ ਚੱਲ ਅੱਛਾ ਮਹਾਰਾਜ ਦਾ ਰੂਪ ਉੱਪਰ ਚੱਲ ਠੀਕ ਹੈ ਜੀ ਇਹ ਲੰਗਰ ਸੰਗਤ ਅੰਦਰ ਬੈਠ ਕੀ ਸਕਦੀ ਹੈ ਹਲੇ ਫਿਲਹਾਲ ਕਿਉਂਕਿ ਨਿਰਮਾਣ ਅਧ ਹੀ ਨਾ ਤੇ ਬਾਕੀ ਇਹ ਤਾਂ ਬਾਅਦ ਜਦੋਂ ਕੰਪਲੀਟ ਹੋ ਗਿਆ ਬਾਬਾ ਜੀ ਦੱਸਦੇ ਆ ਵੀ ਦਰਬਾਰ ਸਾਹਿਬ ਉੱਪਰ ਸ਼ਿਫਟ ਹੋ ਜਾਣਗੇ ਮਹਾਰਾਜ ਤੇ ਲੰਗਰ ਹੀਠਾਂ ਚੱਲੂਗਾ ਆਹਾਂ ਜੀ ਦਰਬਾਰ ਸਾਹਿਬ ਸੈਕੰਡ ਫਲੋਰ ਤੇ ਹੈ ਨਾ ਗੁਰੂ ਸਾਹਿਬ ਦਾ ਪ੍ਰਕਾਸ਼ ਜਦੋਂ ਕੰਪਲੀਟ ਹੋ ਗਈ ਬਿਲਡਿੰਗ ਤਾਂ ਇੱਥੇ ਹੋ ਜਾਊਗਾ ਕਿਹਦਾ ਸੱਚ ਅੱਗੇ ਇਥੇ ਮਹਾਰਾਜ ਪ੍ਰਕਾਸ਼ ਨੇ ਤੇ ਸੋ ਸਾਰੇ ਜਣੇ ਗੱਡੀਆਂ ਵਾਲਿਆਂ ਨੂੰ ਬੇਨਤੀ ਆ ਵੀਰੋ ਜਦੋਂ ਆਪਾਂ ਸੇਨਬਾਪਾਰ ਕਰਕੇ ਅੱਗੇ ਮਹਾਰਾਸ਼ਟਰ ਵਾਲਾ ਬਾਰਡਰ ਐਂਟਰ ਹੁੰਨੇ ਆ ਬਾਰਡਰ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਆ ਮੇਰੇ ਵਾਂਗੂ ਦੇਖਿਆ ਤਾਂ ਸਾਰਿਆਂ ਨੇ ਹੋਊਗਾ ਵੀ ਰੋਕ ਦੇ ਘੱਟਾ ਕਿਉਂਕਿ ਬਾਹਰੋਂ ਆਪਾਂ ਨੂੰ ਲੱਗਦਾ ਕਿ ਸ਼ਾਇਦ ਗੁਰਦੁਆਰਾ ਸਾਹਿਬ ਬਣ ਰਿਹਾ ਕੋਈ ਨਹੀਂ ਹੋਣਾ ਸੋ ਅੱਗੇ ਵਾਸਤੇ ਕੋਈ ਵੀ ਗੱਡੀ ਵੀਰ ਬਣ ਕੇ ਨਾ ਨਿਕਲੋ ਆਓ ਦਰਬਾਰ ਸਾਹਿਬ ਨਾਲੇ ਸੇਵਾ ਪਾਓ ਨਾਲੇ ਲੰਗਰ ਪ੍ਰਸ਼ਾਦਾ ਸ਼ਕੂਰ ਅਰੈਸਟ ਕਰੋ ਤੇ ਇਹ ਬਿਲਡਿੰਗ ਵੀ ਕੰਪਲੀਟ ਹੋਵੇ ਸਭ ਦੇ ਤਿਲ ਫੁੱਲ ਹਿੱਸਾ ਪਾਏ ਨਾਲ ਹੀ ਕੰਪਲੀਟ ਹੋਣੀ ਆ ਠੀਕ ਆ ਧੰਨਵਾਦ ਸਾਰਿਆਂ ਦਾ ਬਾਬਾ ਜੀ ਦੱਸਦੇ ਆ ਵੀ ਆ ਬਾਹਰਲੇ ਪਾਸੇ ਹਾਲ ਆ ਜਿੱਦਾਂ ਵੀ ਆਪਣੇ ਹੋਰ ਵੀ ਕੋਈ ਆ ਜਾਂਦੇ ਜਿੱਦਾਂ ਸਾਈਂ ਬਾਬਾ ਦੀ ਯਾਤਰਾ ਚੱਲਦੀ ਆ ਕਿਸੇ ਹੋਰ ਧਰਮ ਦੀ ਵੀ ਆ ਜਿੱਦਾਂ ਦੀ ਅਗਲੇ ਦੀ ਮਤਲਬ ਕੋਈ ਵੀ ਇੱਥੇ ਨਰਾਸ਼ ਨਾ ਮੁੜੇ ਉਹਨਾਂ ਲਈ ਵੀ ਬਾਹਰ ਰੈਸਟ ਲਈ ਬਣਾਇਆ ਹੋਇਆ ਇਹ ਬਾਬਾ ਜੀ ਦੱਸਦੇ ਆ ਵੀ 6 ਏਕੜ ਆ ਜ਼ਮੀਨ ਉਹ ਪਿੱਛੇ ਅਗਰ ਕੋਈ ਮਹਾਪੁਰਸ਼ ਆਉਂਦੇ ਆ ਜਿੱਦਾਂ ਸੰਗਤ ਲੈ ਕੇ ਹਨਾ ਇਹੀ ਮਤਲਬ ਆ ਬਾਬਾ ਜੀ ਹਨਾ ਜਿੱਦਾਂ ਸੰਗਤ ਹਜੂਰ ਸਾਹਿਬ ਨੂੰ ਜਾਂਦੀ ਆ ਜੀ ਇਹ ਪੜਾ ਦੀ ਤਰ੍ਹਾਂ ਉਹ ਪਿੱਛੇ ਹੁਣ ਉਧਰ ਜਾਣਾ ਨਹੀਂ ਅਸੀਂ ਕਿਉਂਕਿ ਆ ਆਪਾਂ ਮਹਾਪੁਰਸ਼ਾਂ ਦੀ ਜਗ੍ਹਾ ਤੇ ਕਿਉਂ ਜਾਣਾ ਉੱਥੇ ਕਮਰੇ ਸਪੈਸ਼ਲ ਬਣੇ ਨੇ ਜਿੱਦਾਂ ਮਹਾਪੁਰਸ਼ ਗੱਡੀਆਂ ਲੈ ਕੇ ਸੰਗਤ ਲੈ ਕੇ ਆਉਂਦੇ ਆ ਮਹਾਪੁਰਸ਼ਾਂ ਲਈ ਉਧਰ ਸਟੇ ਹੈਗੀ ਆ ਪਿੱਛੇ ਲੱਗ ਤੋਂ ਸੰਗਤ ਆ ਕਮਰਿਆਂ ਚ ਰੁੱਕ ਸਕਦੀ ਆ ਤੇ ਟਰੱਕਾਂ ਵਾਲਿਆਂ ਲਈ ਹਲੇ ਗੇਟ ਵਗੈਰਾ ਬਾਹਰ ਪਾਰਕਿੰਗ ਬਹੁਤ ਆ अच्छा जी ਇੱਥੋਂ ਮੇਨ ਐਂਟਰੈਂਸ ਬਣੂਗਾ ਤੇ ਉਹ ਤੋਂ ਬਾਅਦ ਵੈਸੇ ਗੱਡੀ ਤਾਂ ਆਪਾਂ ਅੰਦਰ ਕਰਨੀ ਵੀ ਕੀ ਹੁੰਦੀ ਆ ਗੱਡੀ ਤਾਂ ਬਾਹਰ ਖੜੀ ਆ ਫੇਰ ਵੀ ਸੇਫ ਆ ਨਾ ਬਾਕੀ ਤੁਹਾਨੂੰ ਨਹਾਉਣ ਤੋਣ ਦਾ ਉਧਰਲੇ ਪਾਸੇ ਦਿਖਾਉਣੇ ਆ ਇੱਥੇ ਹੁਣ ਗੇਟ ਬਣੂਗਾ ਜੀ ਆਹ ਦੇਖੋ ਆ ਬਾਰਡਰ ਤੋਂ ਗੱਡੀਆਂ ਨਿਕਲ ਰਹੀਆਂ ਨੇ ਉਧਰੋਂ ਜਿਹੜਾ ਆਪਾਂ ਮਹਾਰਾਸ਼ਟਰ ਤੋਂ ਬਾਹਰ ਨੂੰ ਐਂਟਰ ਹੁੰਨੇ ਆ ਬਾਹਰ ਨੂੰ ਨਿਕਲਦੇ ਆ ਤੇ ਆਹ ਬਾਰਡਰ ਆ ਦੂਜਾ ਬਾਰਡਰ ਇਧਰ ਆ ਆਹ ਬਾਰਡਰ ਤੇ ਉੱਤੇ ਹੀ ਗੁਰੂ ਘਰ ਆ ਅੱਗੇ ਵਾਸਤੇ ਗੱਡੀ ਨਾਲ ਕੋਈ ਵੀ ਨਿਕਲੇ ਵੀਰ ਬਣ ਕੇ ਦਰਸ਼ਨ ਕਰੇ ਬਿਨਾਂ ਤੇ ਆ ਜੋ ਤੁਹਾਨੂੰ ਉਹ ਦਿਖਾਉਨੇ ਆ ਨਾਉਣ ਧੋਣ ਦਾ ਵੀ ਹੈਗਾ ਪ੍ਰਬੰਧ ਗੱਡੀਆਂ ਵੀ ਜਿਨ੍ਹਾਂ ਨੂੰ 5-4% ਪਤਾ ਗੱਡੀ ਖੜਦੀ ਵੀ ਆ ਪੰਜਾਬ ਦੀ ਤੇ ਆ ਬਈ ਮਿੱਤਰੋ ਬਣੇ ਹੋਇਆ ਬਾਥਰੂਮ ਨਾਉਣ ਧੋਣ ਦਾ ਪ੍ਰਬੰਧ ਤੇ ਅੱਗੇ ਵਾਸਤੇ ਪੰਜਾਬੀ ਗੱਡੀ ਲਾਜ਼ਮੀ ਰੋਕਿਆ ਕਰੋ ਆਪਾਂ ਤਾਂ ਗੁਰੂ ਨੂੰ ਕੀ ਕੁਝ ਦੇ ਨਹੀਂ ਸਕਦੇ ਪਰ ਫਿਰ ਵੀ ਆ ਦੇਖੋ ਥੱਲੇ ਆ ਖੇਲ ਬਣੀ ਆ ਇੱਧਰ ਨਾਉਣ ਤੋਂ ਹੁੰਦਾ ਇੱਧਰ ਬਾਥਰੂਮ ਹੈਗੇ ਲੇਡੀ ਜੈਂਟਸ ਵੱਡਾ ਪ੍ਰਬੰਧ ਕੀਤਾ ਹੋਇਆ ਪਰ ਫਿਲਹਾਲ ਥੱਲੇ ਹੀ ਚੱਲਦੇ ਆ ਤੇ ਸੰਗਤ ਵੱਧਦੀ ਆ ਤੇ ਫਿਰ ਜ਼ਿਆਦਾ ਵੀ ਖੋਲ ਦਿੰਦੇ ਆ ਹਨਾ ਸੋ ਇਹ ਬਾਰਡਰ ਤੇ ਜਾਂ ਮਹਾਰਾਸ਼ਟਰ ਵਾਲੇ ਤੇ ਕਿਰਪਾ ਕਰਕੇ ਰੋਕਿਆ ਕਰੋ ਸਾਰੇ ਵੀ ਜੇ ਤਿਲ ਫੋਲ ਆਪਾਂ ਮੱਥਾ ਟੇਕਦੇ ਆ ਹਨਾ ਤੇ ਗੁਰੂ ਘਰ ਦੀ ਬਿਲਡਿੰਗ ਕੰਪਲੀਟ ਹੋ ਜੂਗੀ ਚਲੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ